ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਬੰਧਨ ਕਾਟੇ ਆਪ ਪ੍ਰਭ ਹੋਆ ਕਿਰਪਾਲ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਬੰਧਨ ਕਾਟੇ ਆਪ ਪ੍ਰਭ, ਇੱਥੇ ਵਿਸਰਾਮ, ਹੋਆ ਕਿਰਪਾਲ।
ਦੀਨ ਦਇਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲ।
ਤਾ ਕੀ ਨਦਰ ਨਿਹਾਲ।
ਗੁਰ ਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ। ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ। ਰਹਾਉ। ਔਖਦ ਹਰ ਕਾ ਨਾਮ ਹੈ।
ਔਖਦ ਖਦ ਖੱਖਾ ਤੇ ਧੱਦਾ ਉਚਾਰਨ ਕਰਨਾ, ਖਦ ਦੱਦਾ ਨਹੀਂ ਬੋਲਣਾ। ਔਖਦ ਹਰ ਕਾ ਨਾਮ ਹੈ।
ਜਿਤ ਰੋਗ ਨਾ ਵਿਆਪੈ।
ਜਿਤ ਪੋਲਾ ਹੀ ਬੋਲਣਾ। ਜਿਤ ਰੋਗ ਨਾ ਵਿਆਪੈ।
ਸਾਧ ਸੰਗ ਮਨ ਤਨ ਹਿਤੈ ਫਿਰ ਦੂਖ ਨਾ ਜਾਪੈ।
ਫਿਰ ਦੁਖ ਨਾ ਜਾਪੈ।
ਹਰ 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 ਜਾਪੀਐ ਅੰਤਰ ਲਿਵ ਲਾਈ। ਕਿਲਵਿਖ ਉਤਰਹਿ ਸੁਧ ਹੋਇ ਸਾਧੂ ਸਰਣਾਈ।
ਕਿਲ ਵਿਖ ਉਤਰਹਿ ਸੁਧ ਹੋਏ, ਇੱਥੇ ਵਿਸਰਾਮ, ਸਾਧੂ ਸਰਣਾਈ।
ਸੁਣਤ ਜਪਤ ਹਰ ਨਾਮ ਜਸ ਤਾ ਕੀ ਦੂਰ ਬਲਾਈ।
ਸੁਨਤ ਜਪਤ, ਇੱਥੇ ਠਮਕ, ਹਰ ਨਾਮ ਜਸ, ਇੱਥੇ ਵਿਸਰਾਮ, ਤਾ ਕੀ ਦੂਰ ਬਲਾਈ।
ਮਹਾ ਮੰਤਰ ਨਾਨਕ ਕਥੈ ਹਰ ਕੇ ਗੁਣ ਗਾਈ।
ਬਿਲਾਵਲ ਮਹੱਲਾ ਪੰਜਵਾ। ਭੈ ਤੇ ਉਪਜੈ ਭਗਤ ਪ੍ਰਭ ਅੰਤਰ ਹੋਏ ਸ਼ਾਂਤ। ਨਾਮ ਜਪਤ ਗੋਵਿੰਦ ਕਾ ਬਿਨਸੈ ਭ੍ਰਮ ਭ੍ਰਾਂਤ। ਗੁਰ ਪੂਰਾ ਜਿਸ ਭੇਟਿਆ ਤਾ ਕੈ ਸੁਖ ਪਰਵੇਸ। ਮਨ ਕੀ ਮਤ ਤਿਆਗੀਐ ਸੁਣੀਐ ਉਪਦੇਸ਼। ਰਹਾਉ। ਸਿਮਰਤ ਸਿਮਰਤ ਸਿਮਰਿਐ ਸੋ ਪੁਰਖ ਦਾਤਾਰ। ਮਨ ਤੇ ਕਬਹੁ ਨਾ ਵਿਸਰੈ ਸੋ ਪੁਰਖ ਅਪਾਰ। ਚਰਨ ਕਮਲ ਸਿਓ ਰੰਗ ਲੱਗਾ ਅਚਰਜ ਗੁਰਦੇਵ। ਇਹ ਅਚਰਜ ਹੀ ਉਚਾਰਨ ਕਰਨਾ ਹੈ ਚਾਲ ਅਨੁਸਾਰ।
ਜਾ ਕੋ ਕਿਰਪਾ ਕਰੋ ਪ੍ਰਭ ਤਾ ਕੋ ਲਾਵਹੁ ਸੇਵ। ਨਿਧ ਨਿਧਾਨ ਅੰਮ੍ਰਿਤ ਪੀਆ ਮਨ ਤਨ ਆਨੰਦ। ਨਾਨਕ ਕਭੋ ਨਾ ਵਿਸਰੈ ਪ੍ਰਭ ਪਰਮਾਨੰਦ।
ਬਿਲਾਵਲ ਮਹੱਲਾ ਪੰਜਵਾ। ਤ੍ਰਿਸ਼ਨ ਬੁਝੀ ਮਮਤਾ ਗਈ, ਨਾਠੇ ਭੈ ਭਰਮਾ।
ਤ੍ਰਿਸ਼ਨ ਬੁਝੀ ਮਮਤਾ ਗਈ, ਇੱਥੇ ਵਿਸਰਾਮ। ਨਾਠੇ ਭੈ ਭਰਮਾ।
ਥਿਤ ਪਾਈ ਆਨੰਦ ਭਇਆ, ਗੁਰ ਕੀਨੇ ਧਰਮਾ। ਗੁਰ ਪੂਰਾ ਆਰਾਧਿਆ, ਬਿਨਸੀ ਮੇਰੀ ਪੀਰ। ਤਨ ਮਨ ਸਭ ਸੀਤਲ ਭਇਆ, ਪਾਇਆ ਸੁਖ ਬੀਰ। ਰਹਾਉ।
ਸੁਖਬੀਰ ਇਕੱਠਾ ਨਹੀਂ ਕਹਿਣਾ, ਪਾਇਆ ਸੁਖ ਬੀਰ।
ਸੋਵਤ ਹਰ ਜਪ ਜਾਗਿਆ, ਪੇਖਿਆ ਬਿਸਮਾਦ। ਪੀ ਅੰਮ੍ਰਿਤ ਤ੍ਰਿਪਤਾਸਿਆ, ਤਾ ਕਾ ਅਚਰਜ ਸੁਆਦ।
ਅਚਰਜ, ਤਾ ਕਾ ਅਚਰਜ ਸਵਾਦ।
ਪੀ ਅੰਮ੍ਰਿਤ ਤ੍ਰਿਪਤਾਸਿਆ, ਤਾ ਕਾ ਅਚਰਜ ਸੁਆਦ। ਆਪ ਮੁਕਤ ਸੰਗੀ ਤਰੇ, ਕੋਲ ਕੁਟੰਬ ਉਧਾਰੇ। ਸਫਲ ਸੇਵਾ ਗੁਰਦੇਵ ਕੀ, ਨਿਰਮਲ ਦਰਬਾਰੇ। ਨੀਚ ਅਨਾਥ ਅਜਾਨ ਮੈਂ, ਨਿਰਗੁਣ ਗੁਣਹੀਨ।
ਹਾਂਜੀ, ਇਸੇ ਤਰ੍ਹਾਂ ਇਹ ਵਿਸਰਾਮ ਲਾਉਣਾ ਹੈ। ਨੀਚ ਅਨਾਥ ਅਜਾਨ ਮੈਂ, ਇੱਥੇ ਵਿਸਰਾਮ ਹੈ। ਨਿਰਗੁਣ ਗੁਣਹੀਨ, ਇਹ ਵੱਖਰਾ ਪਾਠ ਹੈ, ਗੁਣਹੀਨ।
ਨਾਨਕ ਕੋ ਕਿਰਪਾ ਭਈ, ਦਾਸ ਆਪਣਾ ਕੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।